ਅੱਛਾ, ਹੂੰ ਹੂੰ ਹੂੰ। ਆਹੋ, ਜਾਣਦੀ ਆ ਮੈਂ ਉਹਦੇ ਬਾਰੇ, ਮੈਨੂੰ ਕਿਹੜਾ ਭੁੱਲ ਆ। ਹੂੰ। ਆ ਜਿੱਥੇ ਮਾੜਾ ਜਿਹਾ ਇਕੱਠ ਜਿਹਾ ਵੇਖ ਲਏ ਵੀ ਇੱਥੇ ਬੰਦਿਆਂ ਦਾ ਇਕੱਠ ਜਿਹਾ ਹੈਗਾ, ਉੱਥੇ ਜਾ ਕੇ ਖੜ ਜਾਂਦੀ ਹੈ। ਹੂੰ। ਪਤਾ ਹੀ ਆ ਉਹਦੇ ਬਾਰੇ ਤਾਂ। ਤੇ ਚੱਲ ਤੂੰ ਮੇਰੀ ਗੱਲ ਸੁਣ, ਆਪਾਂ ਕੱਲ ਨੂੰ ਨਾ ਬਾਬਾ ਫਰੀਦ ਚੱਲਾਂਗੇ। ਹੂੰ। ਸੇਵਾ ਕਰਕੇ ਆਵਾਂਗੇ ਨਾਲੇ, ਨਾਲੇ ਪਾਠ ਕਰ ਆਵਾਂਗੇ। ਠੀਕ ਆ। ਟਾਈਮ ਨਾਲ ਹੋ ਜੀ ਤਿਆਰ, ਪਹਿਲੀ ਬੱਸ ਹੀ ਚੱਲ ਜਾਂਗੇ। ਹੂੰ। ਤੇ ਨਾਲੇ ਨਾ ਮੈਂ ਸਕੀਮ ਬਣਾਈ ਸੀ, ਮੈਂ ਕਿਹਾ ਪੰਜ ਐਤਵਾਰ ਨੰਗਲ ਨਾ ਜਾ ਕੇ ਆਈਏ। ਠੀਕ ਹੈ, ਚੱਲ ਵੜੇਂਗੀ? ਠੀਕ ਹੈ, ਨਾਲੇ ਸੇਵਾ ਕਰਕੇ ਆਵਾਂਗੇ, ਨਾਲੇ ਪਾਠ ਕਰਕੇ ਆਵਾਂਗੇ। ਹੂੰ। ਬਸ ਕੁਛ ਨਹੀਂ, ਨਹਾ ਕੇ ਤੇ ਪਾਠ ਕਰਕੇ ਮੈਂ ਕਿਹਾ ਚੱਲ ਤੈਨੂੰ ਲਾਉਣੀ ਆ ਫੋਨ। ਢਿੱਡ ਜਿਹਾ ਬਾਹਲਾ ਭਰਿਆ ਪਿਆ ਸੀ, ਮੈਂ ਕਿਹਾ ਕਰਦੀਆਂ ਗੱਲਾਂ ਇੱਧਰ ਉੱਧਰ ਦੀਆਂ, ਤਾਂ ਹੀ ਲਾ ਲਿਆ ਮੈਂ। ਹੂੰ। ਚੱਲ ਠੀਕ ਆ ਫਿਰ, ਕੱਲ ਨੂੰ ਤੂੰ ਹੋ ਜੀ ਰੈਡੀ ਟਾਈਮ ਨਾਲ। ਤੇ ਹਾਂ, ਚੱਲ ਮੈਂ ਫੇਰ ਕਰੂੰਗੀ ਫਿਰ ਤੇਰੇ ਨਾਲ ਗੱਲ। Okay bye.
ਕਿਹਦੀਆਂ ਗੱਲਾਂ ਕਰੀ ਜਾਂਦੀ ਸੁੱਖੀ?
ਉਹ ਸਹੇਲੀ ਸੀ ਮੇਰੀ, ਕੋਠੀ ਵਾਲਿਆਂ ਦੀ ਵਹੁਟੀ ਹੈ ਨਾ, ਉਹਦੀਆਂ ਗੱਲਾਂ ਕਰਦੀਆਂ ਸੀਗੀਆਂ ਅਸੀਂ।
ਅੱਛਾ, ਮੈਂ ਵਾਹਵਾ ਟਾਈਮ ਤੋਂ ਸੁਣੀ ਜਾਂਦਾ ਨਾ ਗੱਲਾਂ ਖੜੇ ਉੱਥੇ।
ਹੂੰ। ਹੋਰ ਦੱਸੋ, ਚਾਹ ਬਣਾਵਾਂ?
ਉਹਨੇ ਤੁਹਾਡਾ ਕੀ ਮਾੜਾ ਕਰਤਾ ਮੈਂ ਕਿਹਾ?
ਉਹਨੇ ਤਾਂ ਕੀ ਮਾੜਾ ਕਰਨਾ ਸੀਗਾ, ਵੈਸੇ ਹੀ ਬਸ ਉਹ ਛਿੜ ਜੇ ਪਈ ਉਹਦੀ ਗੱਲ ਤੇ ਮੈਂ ਕਿਹਾ ਚੱਲ ਉਹ ਇੱਕੋ ਫਿਰ ਤੈਨੂੰ ਪਤਾ ਹੀ ਹੈ ਜਿਹੜੇ ਪਾਸੇ ਬੁੜੀਆਂ ਲੀਹ ਤੋਰ ਲੈਣ ਤਾਂ ਹੀ ਲੱਗੇ।
ਹੂੰ, ਮੈਂ ਸ਼ਾਇਦ ਛੇੜਨ ਦੀ ਗੱਲ ਨਹੀਂ ਕਰਦਾ ਸੁੱਖੀ, ਮੈਂ ਨਾ ਵੀ ਉਹਦਾ ਬੰਦਾ ਸਿਰ ਤੇ ਨਹੀਂ, ਠੀਕ ਹੈ।
ਹੂੰ
ਤੁਹਾਨੂੰ ਕੀ ਪਤਾ ਕਿਸੇ ਦੀਆਂ ਕੀ ਮਜਬੂਰੀਆਂ ਹੁੰਦੀਆਂ। ਤੁਸੀਂ ਤਾਂ ਬੁੜੀਆਂ ਬਸ ਗੱਲ ਚੱਕ ਲੈਂਦੀਆਂ ਵੀ ਉਹ ਬੰਦੇ 'ਚ ਖੜੀ ਸੀ, ਫਲਾਨਾ ਸੀ, ਢਿਮਕਾ ਸੀਗਾ। ਜਿਹੜੀ ਬੁੜੀ ਦਾ ਬੰਦਾ ਨਾ ਨਾ ਸਿਰ ਤੇ ਹੋਵੇ, ਉਹਦੇ ਕਹਿੰਦੇ ਨੂੰ ਮਾੜੇ ਦੀ ਜਨਾਨੀ ਹਰੇਕ ਦੀ ਭਾਬੀ, ਉਹਨੂੰ ਕੁ- ਬਹੁਤ ਕੁਝ ਦੁਨੀਆਂ 'ਚ ਸੁਰਨਾ ਪੈਂਦਾ। ਜਿਹੜੀ ਬੁੜੀ ਨੂੰ ਬਿਨਾਂ ਬੰਦੇ ਤੋਂ ਸਮਾਜ 'ਚ ਰਹਿਣਾ ਪੈਂਦਾ ਨਾ, ਉਹਨੂੰ ਪਤਾ ਵੀ ਉਹਦੀ ਜ਼ਿੰਦਗੀ ਕੀ ਹੈ। ਕਿਸੇ ਦਾ ਜਾਣ ਬੁੱਝ ਕੇ ਗਲਤ ਵੱਜਣ ਨੂੰ ਜੀਅ ਨਹੀਂ ਕਰਦਾ ਹੁੰਦਾ।
ਹੂੰ। ਇਹ ਤਾਂ ਹੈ।
ਤੁਸੀਂ ਕਰੀ ਜਾਂਦੀਆਂ ਹੱਸ ਹੱਸ ਕੇ ਗੱਲਾਂ ਉਹਦੀਆਂ। ਇੱਕ ਪਾਸੇ ਤੂੰ ਕਹੀ ਨਹੀਂ ਆਪਾਂ ਗੁਰੂ ਘਰ ਚੱਲਾਂਗੇ, ਮੈਂ ਪਾਠ ਕਰਕੇ ਆਈ ਐ, ਚੱਲਾਂ ਆਪਾਂ ਬਾਬਾ ਫਰੀਦ ਚੱਲਾਂਗੇ। ਇੱਕ ਪਾਸੇ ਤੁਸੀਂ ਨਕਲੇ ਦੇ ਉਹਦੀਆਂ ਚੁਗਲੀਆਂ ਕਰੀ ਜਾਂਦੇ। ਮੈਨੂੰ ਸਮਝ ਨਹੀਂ ਆਉਂਦੀ, ਇਹਨਾਂ ਦੋਨਾਂ ਚੀਜ਼ਾਂ ਦਾ ਤਾਲਮੇਲ ਹੀ ਨਹੀਂ ਬਣਿਆ ਕੋਈ।
ਉਹ ਤਾਂ ਵੈਸੇ ਹੀ ਆ।
ਵੈਸੇ ਤਾਂ ਕੀ ਮਤਲਬ ਹੋਇਆ? ਮੈਂ ਤਾਂ ਇਹ ਆ ਨਾ ਵੀ ਵਿਚਾਰੀ ਉਹ ਧੰਨ ਦੀ ਹੈ, ਕਿਤੇ ਕਿੱਧਰ ਨੂੰ ਭੱਜਦੀ ਹੈ, ਕਿਤੇ ਕਿੱਧਰ ਨੂੰ ਭੱਜਦੀ ਹੈ, ਉਹਦੇ ਜਵਾਕਾਂ ਮਾਰੀ ਉਹਦਾ ਢਿੱਡ ਪੇਟ ਬੰਨ੍ਹ ਕੇ, ਤੇ ਤੁਸੀਂ ਕਹੀ ਨੇ ਖੜੀ ਉਹ ਗਲਤੀ ਤੁਰੀ ਫਿਰਦੀ ਹੈ। ਪਰ ਆ ਗਲਤ ਹੋਵੇ ਵੀ ਆਪਾਂ ਕਿਸੇ ਦੀ ਗੱਲ ਕਿਉਂ ਕਰਨੀ? ਸਿਆਣੇ ਬੰਦੇ ਗੱਲ ਦੱਸ ਦਿੰਦੇ ਆ, ਕਹਿੰਦੇ ਨਾ ਦੋ ਬੁੜੀਆਂ ਸੀਗੀਆਂ, ਇੱਕ ਪਿੰਡ 'ਚ ਪੂਰੀ ਮਸ਼ਹੂਰ ਸੀਗੀ ਵੀ ਉਹ ਵੀ ਕਹਿੰਦੇ ਸਿਰੇ ਦੀ ਗੰਦੀ ਜਨਾਨੀ ਕਰ ਲਾ, ਚੰਗੀ ਕਰ ਲਾ, ਮਾੜੀ ਕਰ ਲਾ, ਜਿਵੇਂ ਸਮਝ ਲਾ, ਬਹੁਤ ਮਾੜੀ ਬੁੜੀ ਸੀ।
ਹੂੰ
ਇੱਕ ਸੀਗੀ ਪਿੰਡ 'ਚ ਹਰੇਕ ਹਰੇਕ ਥਾਂ ਉਹਨੇ ਪਾਠ ਕਰਨਾ, ਪੂਜਾ ਕਰਨੀ, ਕੋਈ ਉਹਨੇ ਧਾਰਮਿਕ ਸਥਾਨ ਨਹੀਂ ਛੱਡਣਾ, ਹਰੇਕ ਥਾਂ 'ਤੇ ਉਹਨੇ ਲੰਗਰਾਂ ਦੀ ਸੇਵਾ, ਜੋੜਿਆਂ ਦੀ ਸੇਵਾ, ਜਿੱਥੇ ਕਹਿਣਾ ਦਿਨ ਰਾਤ ਰੱਬ ਰੱਬ ਹੀ ਕਰਦੀ ਰਹਿੰਦੀ ਸੀ।
ਉਹਦਾ ਨਾਂ ਵੀ ਇਸੇ ਕਰਕੇ ਮਸ਼ਹੂਰ ਸੀ ਵੀ ਇਹ ਬੁੜੀ ਪਿੰਡ 'ਚ ਬਹੁਤ ਧਾਰਮਿਕ ਹੈ।
ਹੂੰ।
ਚਲੋ ਵੀ ਉਹਨਾਂ ਦਾ ਘਰ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਆਹਮੋ ਸਾਹਮਣੇ ਸੀਗਾ, ਇੱਕ ਪਾਸੇ ਮਾੜੀ ਤੇ ਇੱਕ ਪਾਸੇ ਚੰਗੀ ਵਾਲੀ ਗੱਲ ਕਰ ਲਾ।
ਹੂੰ। ਹੂੰ।
ਚਲੋ ਐਂ ਟਾਈਮ ਲੰਘਦਾ ਗਿਆ, ਦੋਨਾਂ ਨੂੰ ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲ ਪਿੰਡ 'ਚ ਹੋ ਗਏ ਵਿਆਹੀਆਂ ਨੂੰ। ਦੋਨਾਂ ਦੀ ਇਸੇ ਦੇ ਨਾਂ ਨਾਂ ਦੇ ਨਾਲ ਮਸ਼ਹੂਰੀ ਸੀ ਜੀ, ਇੱਕ ਚੰਗੀ ਤੇ ਇੱਕ ਮਾੜੀ। ਚਲੋ ਪਰਮਾਤਮਾ ਦੀ ਕਿਰਪਾ ਇਹੋ ਜਿਹੀ ਹੋਈ ਕਿ ਦੋਨਾਂ ਨੂੰ ਇੱਕੋ ਦਿਨ ਹੀ ਮੌਤ ਆ ਗਈ।
ਅੱਛਾ।
ਘੰਟੇ ਦੀ ਵਿੱਥ ਤੇ ਦੋਨੇ ਹੀ ਮਰ ਗਈਆਂ। ਕਰਦੇ ਸੀ ਜਦੋਂ ਪਰਮਾਤਮਾ ਲੇਖਾ ਜੋਖਾ ਕਰਨ ਲੱਗਾ, ਕਹਿੰਦਾ ਲਿਆਓ ਵੀ ਦੋਨਾਂ ਦੀਆਂ ਕਾਪੀਆਂ।
ਹੂੰ।
ਜਦੋਂ ਜਿਹੜੀ ਮਾੜੇ ਕਰਮਾਂ ਵਾਲੀ ਸੀ ਉਹਨੂੰ ਕਹਿੰਦੇ ਨੇ ਇਹਨੂੰ ਐਂ ਕਰੋ, ਇਹਦਾ ਲੇਖਾ ਜੋਖਾ ਜਿਹੜਾ ਸੀ ਨਾ, ਇਹਦਾ ਕਾਲੀ ਜੂਨੀ ਗਲਤ ਜੂਨੀ ਉਹ ਪੂਰੀ ਹੋ ਗਈ, ਇਹਨੂੰ ਸੁਰਗਾਂ 'ਚ ਘੱਲ ਦਿਓ।
ਹੂੰ।
ਚਲੋ ਪਰਮਾਤਮਾ ਨੇ ਜਦੋਂ ਭੇਜੀ, ਪਰਮਾਤਮਾ ਨੇ ਹਰੇਕ ਕਹਿੰਦੇ ਨੇ ਕਰਨ ਕਰਾਵਣ ਹਾਰ, ਚੰਗੇ ਮਾੜੇ ਕਰਨ ਕਰਾਵਣ ਵਾਲਾ ਪਰਮਾਤਮਾ ਆਪ ਹੈ।
ਹੂੰ। ਹੂੰ।
ਜਦੋਂ ਆਈ ਚੰਗੇ ਕੰਮਾਂ ਵਾਲੀ ਦੀ ਵਾਰੀ, ਉਹਨੂੰ ਕਹਿੰਦੇ ਵੀ ਇਹਨੂੰ ਨਰਕਾਂ 'ਚ ਭੇਜ ਦਿਓ।
ਅੱਛਾ।
ਉਹ ਫਿਰ ਉਦੋਂ ਪਰਮਾਤਮਾ ਨੂੰ ਕਹਿੰਦੀ ਹੈ, ਕਹਿੰਦੀ ਮਾਲਕਾ ਵੀ ਮੈਂ ਤਾਂ ਸਾਰੀ ਜ਼ਿੰਦਗੀ ਪਾਠ ਕੀਤਾ, ਪੂਜਾ ਕੀਤੀ ਤੇ ਮੈਂ ਸਾਰੀ ਜ਼ਿੰਦਗੀ ਤਨ ਮਨ ਧਨ ਦੇ ਨਾਲ ਸੇਵਾ ਕੀਤੀ, ਹਰੇਕ ਮੈਂ ਤੀਰਥ ਸਥਾਨ ਤੇ ਗਈ, ਕਿਹੜਾ ਤੀਰਥ ਹੈ ਜਿਹੜਾ ਮੈਂ ਨਹਾਤੀ ਨਹੀਂ?
ਹੂੰ।
ਜਿਵੇਂ ਤੁਸੀਂ ਹੁਣ ਕਹਿ ਦੇਣਾ ਵੀ ਆਪਾਂ ਫਲਾਣੇ ਥਾਂ ਚੱਲਾਂਗੇ, ਮੱਸਿਆ ਤੇ ਚੱਲਾਂਗੇ, ਪੁੰਨਿਆ ਤੇ ਚੱਲਾਂਗੇ, ਮੱਸਿਆ ਪੁੰਨਿਆ ਨਾਲ ਹੁਣ ਤੁਸੀਂ ਵੀ ਜਾਂਦੀਆਂ ਹੀ ਹੈ।
ਹੂੰ। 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 ਹੂੰ।
ਪਰ ਇਹ ਕਹਿੰਦੇ ਨੇ ਨਾ, ਸਿਆਣੇ ਕਹਿੰਦੇ ਨੇ, ਦਿਲ ਦੀ ਮੈਲ ਨਾ ਜਾਵੇ ਤੇ ਨਹਾਉਂਦਾ ਫਿਰੇ ਤੀਰਥਾਂ ਤੇ। ਜਦੋਂ ਆਪਣੇ ਅੰਦਰ ਦੀ ਮੈਲ ਨਿਕਲ ਜੇ ਨਾ, ਉਦੋਂ ਤੀਰਥ ਤੇ ਜਾਣ ਦਾ ਫਾਇਦਾ। ਉਸੇ ਬੁੜੀ ਵਾਂਗੂ ਪਰਮਾਤਮਾ ਕਹਿੰਦਾ ਵੀ, ਕਹਿੰਦਾ ਤੈਨੂੰ ਜੂਨੀ ਦਿੱਤੀ ਸੀ ਮੈਂ ਪਾਠ ਕਰਨ ਵਾਸਤੇ, ਚੰਗੇ ਕੰਮਾਂ ਵਾਸਤੇ, ਪਰ ਆਹ ਤੂੰ ਆਪਦਾ ਜੀਵਨ ਵਿਅਰਥਾ ਗਵਾ ਲਿਆ ਇਹਦਾ ਗੰਦ ਵੇਖ ਕੇ। ਕਹਿੰਦਾ ਜਦੋਂ ਇਹਨਾਂ ਦੇ ਘਰੇ ਕੋਈ ਵੀ ਚੰਗਾ ਮਾੜਾ ਬੰਦਾ ਆਉਂਦਾ ਸੀ ਤੂੰ ਡਿਕਰੀ ਪਾ ਦਿੰਦੀ ਸੀ ਕੁੱਜੇ 'ਚ, ਅੱਜ ਇਹਦੇ ਘਰੇ ਇੰਨੇ ਬੰਦੇ ਆ ਗਏ, ਅੱਜ ਇਹਦੇ ਘਰੇ ਇੰਨੇ ਬੰਦੇ ਆ।
ਹੂੰ।
ਪਾਠ ਕਰਨ ਦਾ ਜੀਵਨ ਸੀ ਨਾ, ਆਹ ਤਾਂ ਤੂੰ ਇਹਦਾ ਗਲਤ ਕੰਮ ਕੰਮ ਵੇਖ ਕੇ ਵਿਅਰਥ ਕਰ ਲਿਆ।
ਹੂੰ।
ਕਹਿੰਦਾ ਤੂੰ ਪਾਠ ਕਰਨ ਦੀ ਬਜਾਏ ਧਿਆਨ ਆਂਦਾ ਮਾਲ ਹੱਥ 'ਚ ਤੇਰੇ ਮਾਲਾ ਸੀ ਤੇ ਮਨ 'ਚ ਤੇਰੇ ਉਹਦਾ ਗੰਦ ਸੀ ਵੀ ਉਹ ਕੀ ਕਰਦੀ ਆ, ਉਹਨਾਂ ਘਰੇ ਕਿੰਨੇ ਬੰਦੇ ਆ ਗਏ, ਉਹਨਾਂ ਘਰੇ।
ਹੂੰ।
ਆਂਦਾ ਉਹਦੀ ਤਾਂ ਜੂਨੀ ਉਹ ਸੀਗੀ, ਉਹਨੂੰ ਤਾਂ ਗਲਤ ਜੂਨੀ ਕੱਟਣ ਭੇਜਿਆ ਸੀ, ਤੇ ਇਹਦਾ ਤੂੰ ਆਪਦਾ ਸਹੀ ਜੀਵਨ ਵੀ ਖਰਾਬ ਕਰ ਲਿਆ ਉਹਦੇ ਮਗਰ ਲੱਗ ਕੇ। ਤਾਂ ਹੀ ਮੈਂ ਨਾ ਵੀ ਜੇ ਪਰਮਾਤਮਾ ਕਹਿੰਦਾ ਭਲਾ ਕੋਈ ਗਲਤ ਵੀ ਹੈ ਵੀ ਆਪਾਂ ਨੂੰ ਉਹਨੂੰ ਗਲਤ ਕਹਿਣ ਦਾ ਕੋਈ ਹੱਕ ਨਹੀਂ ਆ।
ਹੂੰ। ਹੂੰ।
ਆਪਦਾ ਆਪਦੇ ਘਰ ਮਾਰ ਅਗਲਾ ਚੰਗਾ ਕਰੇ ਮਾੜਾ ਕਰੇ ਕੁਛ ਕਰੇ, ਉਹਦੀ ਜ਼ਿੰਦਗੀ ਹੈ। ਤੁਹਾਨੂੰ ਜਿੱਦਾਂ ਦੀ ਜ਼ਿੰਦਗੀ ਮਿਲੀ ਉਦੋਂ ਦੀ ਗੁਜ਼ਾਰੋ।
ਹੂੰ।
ਆਪਾਂ ਕਿਸੇ ਨੂੰ ਗਲਤ ਕਹਿ ਕੇ ਉਹਨੂੰ ਸੁਧਾਰ ਨਹੀਂ ਸਕਦੇ।
ਹੂੰ।
ਬਸ ਚੁੱਪ ਕਰਕੇ ਰੱਬ ਦਾ ਨਾਂ ਲਓ, ਆਪਦਾ ਆਪਦੇ ਘਰੇ ਸਹੀ ਰੱਖੋ, ਦੁਨੀਆ ਨੂੰ ਨਹੀਂ ਆਪਾਂ ਸੁਧਾਰ ਸਕਦੇ।
ਠੀਕ ਆ। ਨਹੀਂ, ਹੁਣ ਨਹੀਂ ਕਰਦੇ ਗਾਂਹ ਤੋਂ।